ਤੇਲੰਗਾਨਾ ਦੇ ਕਰੀਮਨਗਰ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਇੱਕ ਪਤੀ ਜਿਸ ਦੀ ਸ਼ਰਾਬ ਦੀ ਆਦਤ ਨੇ ਘਰ ਵਿੱਚ ਕਲੇਸ਼ ਪੈਦਾ ਕਰ ਰੱਖਿਆ ਤੇ ਨਸ਼ੇ ਦੀ ਹਾਲਤ ਵਿੱਚ ਆਪਣੀ ਪਤਨੀ ਨੂੰ ਮਾਰਦਾ ਕੁੱਟਦਾ ਤੇ ਦੋ ਬੱਚੇ ਸੀ ਜਿਨ੍ਹਾਂ ਦੇ ਚੰਗੇ ਭਵਿੱਖ ਲਈ ਜੋ ਉਸ ਦੀ ਪਤਨੀ ਸੀ ਉਹ ਕੰਮ ਕਰਦੀ ਸੀ। ਬੱਚੇ ਆਪਣੇ ਬਾਪ ਨੂੰ ਨਸ਼ੇ ਦੀ ਹਾਲਤ ਵਿੱਚ ਅਕਸਰ ਘਰ 'ਚ ਝਗੜਾ ਕਰਦੇ ਦੇਖਦੇ। ਇੱਕ ਪਤਨੀ ਜਿਸ ਦੀ ਜ਼ਿੰਦਗੀ 'ਚ ਇੱਕ ਹੋਰ ਸ਼ਖਸ ਦੀ ਦਖਲਅੰਦਾਜ਼ੀ ਹੋਈ ਅਤੇ ਫਿਰ ਇੱਕ ਐਸੀ ਯੋਜਨਾ ਜੋ ਹੌਲੀ-ਹੌਲੀ ਇੱਕ ਮਾਰੂ ਅੰਜਾਮ ਵੱਲ ਵੱਧਦੀ ਗਈ। ਕੀ ਕਾਰਨ ਬਣਿਆ ਕਿ ਘਰ ਦੇ ਅੰਦਰਲੇ ਝਗੜੇ ਕਤਲ ਦੀ ਹੱਦ ਤੱਕ ਪਹੁੰਚ ਗਏ? ਇਸ ਸੱਚਾਈ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਤੇਲੰਗਾਨਾ ਦੇ ਕਰੀਮਨਗਰ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਨੇ ਆਪਣੇ ਪ੍ਰੇਮੀ ਅਤੇ ਉਸਦੇ ਦੋਸਤ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਜਾਨੋਂ ਮਾਰ ਮੁਕਾਇਆ। ਔਰਤ ਨੇ ਇਹ ਹੱਤਿਆ YouTube video ਤੋਂ ਇੱਕ ਦੱਸੇ ਤਰੀਕੇ ਦੇ ਰਾਹੀਂ ਕੀਤੀ। ਰਿਪੋਰਟਾਂ ਅਨੁਸਾਰ ਔਰਤ ਦੀ ਪਹਿਚਾਣ ਰਾਮਾ ਦੇਵੀ ਵਜੋਂ ਹੋਈ ਹੈ, ਜਿਸ ਨੇ ਆਪਣੇ ਪ੍ਰੇਮੀ ਕਰਨ ਰਜਈਆ ਅਤੇ ਦੋਸਤ ਸ਼੍ਰੀਨਿਵਾਸ ਨਾਲ ਮਿਲ ਕੇ ਘਟਨਾ ਨੂੰ ਅੰਜਾਮ ਦਿੱਤਾ। ਫਿਲਹਾਲ ਪੁਲਿਸ ਨੇ ਤਿੰਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਮ੍ਰਿਤਕ ਸੰਪਤ ਲਾਇਬ੍ਰੇਰੀ ਵਿੱਚ ਸਫਾਈ ਦਾ ਕੰਮ ਕਰਦਾ ਸੀ ਅਤੇ ਉਸ ਦਾ ਵਿਆਹ ਰਾਮਾ ਦੇਵੀ ਨਾਲ ਹੋਇਆ ਸੀ। ਇਸ ਜੋੜੇ ਦੇ ਦੋ ਬੱਚੇ ਵੀ ਨੇ। ਸੰਪਤ ਸ਼ਰਾਬ ਪੀਣ ਦਾ ਆਦੀ ਸੀ ਅਤੇ ਸ਼ਰਾਬ ਪੀ ਕੇ ਅਕਸਰ ਆਪਣੀ ਪਤਨੀ ਦੀ ਜੋ ਹੈ ਉਹ ਅ, ਕੁੱਟਮਾਰ ਕਰਦਾ ਸੀ, ਉਸ ਦੇ ਨਾਲ ਝਗੜਾ ਕਰਦਾ ਸੀ ਅਤੇ ਪਰਿਵਾਰ ਵਿੱਚ ਜੋ ਹੈ ਕਲੇਸ਼ ਚੱਲਦਾ ਰਹਿੰਦਾ ਸੀ। ਪਰਿਵਾਰ ਦੇ ਗੁਜ਼ਾਰੇ ਲਈ ਜੋ ਹੈ ਰਮਾ ਦੇਵੀ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਵਿੱਚ ਜੋ ਹੈ ਅ, ਦੁ- ਅ, ਕੰਮ ਕਰਦੀ ਹੈ। ਇਸ ਦੁਕਾਨ ਰਾਹੀਂ ਹੀ ਉਹ ਜੋ ਕੰਮ ਕਰਦੀ ਹੈ, ਇਸ ਦੁਕਾਨ ਦੇ ਰਾਹੀਂ ਹੀ ਉਸ ਦੀ ਮੁਲਾਕਾਤ ਜੋ ਹੈ ਪੰਜਾਹ ਸਾਲਾਂ ਕਰਨ ਰਜਈਆ ਨਾਲ ਹੋਈ। ਕੁਝ ਸਮੇਂ ਬਾਅਦ ਰਾਮਾ ਦੇਵੀ ਅਤੇ ਕਰਨ ਦੀ ਦੋਸਤੀ ਹੋਈ ਅਤੇ ਇਹ ਦੋਸਤੀ ਦੇਖਦੇ ਹੀ ਦੇਖਦੇ ਪ੍ਰੇਮ ਸੰਬੰਧਾਂ ਵਿੱਚ ਬਦਲ ਗਈ। ਪੁਲਿਸ ਦਾ ਕਹਿਣਾ ਹੈ ਕਿ ਰਾਮਾ ਦੇਵੀ ਨੇ ਆਪਣੇ ਪਤੀ ਤੋਂ ਛੁਟਕਾਰਾ ਪਾਉਣ ਦਾ ਫੈਸਲਾ ਕੀਤਾ। ਰਾਮਾ ਦੇਵੀ ਨੇ ਕਥਿਤ ਤੌਰ ਉੱਤੇ ਕਤਲ ਕਰਨ ਦੇ ਆਨਲਾਈਨ ਤਰੀਕੇ ਤਲਾਸ਼ੇ। ਇਸ ਦਰਮਿਆਨ ਉਸ ਨੇ ਇੱਕ YouTube video ਦੇਖਿਆ, ਜਿਸ ਵਿੱਚ ਕੀਟਨਾਸ਼ਕ ਜੋ ਹੈ ਜ਼ਹਿਰੀਲੀ ਦਵਾਈ ਦੀ ਵਰਤੋਂ ਦਾ ਤਰੀਕਾ ਦੱਸਿਆ ਗਿਆ ਸੀ। ਇਸ ਵਿੱਚ ਕੀੜੇ ਮਾਰਨ ਵਾਲੀ ਦਵਾਈ ਨੂੰ ਕਿ- ਜੋ ਹੈ ਉਸਨੇ ਆਪਣੇ ਅ, ਵਿਅਕਤੀ ਦੇ ਕੰਨ ਅੰਦਰ ਪਾ ਕੇ ਉਸ ਨੂੰ ਮਾਰਨ ਦਾ ਤਰੀਕਾ ਦੱਸਿਆ ਹੋਇਆ ਸੀ। ਰਾਮਾ ਦੇਵੀ ਨੇ ਵੀ ਇਹੀ ਜੋ ਹੈ ਫੋਲੋ ਕੀਤਾ। ਰਾਮਾ ਦਾ ਰਾਮਾ ਦੇਵੀ ਨੇ ਇਹ ਵਿਚਾਰ ਆਪਣੇ ਪ੍ਰੇਮੀ ਰਜਈਆ ਨਾਲ ਸਾਂਝਾ ਕੀਤਾ, ਜੋ ਕਿ ਮਦਦ ਕਰਨ ਲਈ ਸਹਿਮਤ ਹੋ ਗਿਆ। ਫਿਰ ਦੋਵਾਂ ਨੇ ਰਜਈਆ ਦੇ ਦੋਸਤ ਜੋ ਹੈ ਸ਼੍ਰੀਨਿਵਾਸ ਨੂੰ ਇਸ ਯੋਜਨਾ ਵਿੱਚ ਸ਼ਾਮਲ ਕੀਤਾ, ਉਸ ਨੂੰ ਮਨਾਇਆ। ਕਤਲ ਵਾਲੀ ਰਾਤ ਰਾਮਾ ਦੇਵੀ ਜੋ ਹੈ ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਜੋ ਹੈ ਰਜਈਆ ਉਸ ਅਤੇ ਉਸਦੇ ਦੋਸਤ ਨਾਲ ਮਿਲ ਕੇ ਜੋ ਹੈ ਸੰਪਤ ਨੂੰ ਫਲਾਈਓਵਰ ਦੇ ਨੇੜੇ ਮਿਲਣ ਲਈ ਲੈ- ਜੋ ਹੈ ਬੁਲਾਇਆ। ਉਸ ਨੂੰ ਉੱਥੇ ਸ਼ਰਾਬ ਪਿਲਾਈ ਅਤੇ ਜਦੋਂ ਉਹ ਨਸ਼ੇ ਵਿੱਚ ਬੇਹੋਸ਼ ਹੋ ਗਿਆ ਤਾਂ ਰਜਈਆ ਨੇ ਉਸਦੇ ਕੰਨ ਵਿੱਚ ਕੀ- ਜੋ ਹੈ ਕੀੜੇ ਮਾਰਨ ਵਾਲੀ ਦਵਾਈ ਉਹ ਪਾ ਦਿੱਤੀ। ਕੁਝ ਪਲਾਂ ਵਿੱਚ ਹੀ ਸੰਪਤ ਦੀ ਜੋ ਹੈ ਸਾਹ ਲੈਣ ਦੀ ਜੋ ਹੈ ਅ, ਨਾਲੀ ਜੋ ਹੈ ਉਹ ਬੰਦ ਹੋ ਗਈ ਅਤੇ ਉਹ ਮੌਕੇ ਤੇ ਹੀ ਮਰ ਗਿਆ। ਕਤਲ ਤੋਂ ਬਾਅਦ ਰਜਈਆ ਨੇ ਰਾਮਾ ਦੇਵੀ ਨੂੰ ਜੋ ਕਾਲ ਕਰਕੇ ਸਾਰਾ ਕੁਝ ਦੱਸਿਆ ਕਿ ਉਸ ਦੀ ਜੋ ਹੈ ਅ, ਜਾਨ ਜੋ ਹੈ ਚਲੀ ਗਈ ਹੈ ਅਤੇ ਇਹ ਜੋ ਯੋਜਨਾ ਹੈ ਸਫਲ ਹੋ ਗਈ ਹੈ। ਅਗਲੇ ਦਿਨ ਰਾਮਾ ਦੇਵੀ ਜੋ ਹੈ ਪੁਲਿਸ ਕੋਲ ਜਾਂਦੀ ਹੈ, ਆਪਣੇ ਪਤੀ ਦੀ ਜੋ ਗੁੰਮਸ਼ੁਦਗੀ ਦੀ ਰਿਪੋਰਟ ਕਰਾਉਂਦੀ ਹੈ ਤਾਂ ਜੋ ਜੋ ਸ਼ੱਕ ਹੈ ਉਸ ਉੱਪਰ ਨਾ ਜਾ- ਜਾਵੇ ਅਤੇ ਉਹ ਸਾਰੇ ਇਸ ਘਟਨਾ ਤੋਂ ਬਚ ਸਕੇ। ਪਰ ਇੱਕ ਅਗਸਤ ਨੂੰ ਸੰਪਤ ਦੀ ਜੋ ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੂੰ ਮਾਮਲੇ ਦੀ ਜੋ ਗੰਭੀਰਤਾ ਹੈ ਉਹ ਉਹ ਹੈ ਉਹ ਪਤਾ ਲੱਗਦੀ ਹੈ ਤੇ ਉਹ ਜਾਂਚ ਕਰਦੀ ਹੈ ਗੰਭੀਰਤਾ ਦੇ ਨਾਲ। ਜਦੋਂ ਰਾਮਾ ਦੇਵੀ ਅਤੇ ਰਜਈਆ ਦੋਵਾਂ ਨੇ ਪੋਸਟਮਾਰਟਮ ਲਈ ਇਨਕਾਰ ਕੀਤਾ ਤਾਂ ਸ਼ੱਕ ਜੋ ਹੈ ਹੋਰ ਗਹਿਰਾ ਹੋ ਗਿਆ ਪੁਲਿਸ ਦਾ। ਕਾਲ ਰਿਕਾਰਡ ਜੋ ਹੈ, ਸੀਸੀਟੀਵੀ ਫੁਟੇਜ ਅਤੇ ਲੋਕੇਸ਼ਨ ਡਾਟਾ ਜੋ ਹੈ ਅ, ਪੁਲਿਸ ਖੰਗਾਲਣ ਲੱਗੀ ਅਤੇ ਆਖਿਰਕਾਰ ਪੁਲਿਸ ਨੂੰ ਤਿੰਨਾਂ ਤੱਕ ਪਹੁੰਚਣ ਵਿੱਚ ਉਹ ਸਫਲ ਹੁੰਦੇ ਨੇ। ਪੁੱਛਗਿੱਛ ਦੌਰਾਨ ਤਿੰਨਾਂ ਨੇ ਅਪਰਾਧ ਜੋ ਹੈ ਕਬੂਲ ਕਰ ਲਿਆ ਤੇ ਇਸ ਵਾਰਦਾਤ ਦੀ ਜੋ ਵਜ੍ਹਾ ਦੱਸੀ। ਹੁਣ ਇਹ ਤਿੰਨੋਂ ਜੋ ਹਿਰਾਸਤ ਵਿੱਚ ਨੇ ਅਤੇ ਇਸ ਪੂਰੇ ਮਾਮਲੇ ਨੇ ਦਰਸਾਇਆ ਹੈ ਕਿ ਕਿਵੇਂ ਘਰ ਦੇ ਅੰਦਰਲੇ ਝਗੜੇ, ਧੋਖੇ ਅਤੇ ਹਿੰਸਾ ਇੱਕ ਜਾਨਲੇਵਾ ਹੱਦ ਤੱਕ ਪਹੁੰਚ ਸਕਦੇ ਨੇ। ਇਹ ਮਾਮਲਾ ਸਿਰਫ ਇੱਕ ਕਤਲ ਦੀ ਕਹਾਣੀ ਨਹੀਂ ਹੈ, ਬਲਕਿ ਇੱਕ ਘਰ ਦੇ ਅੰਦਰ ਉੱਭਰੇ ਤੂਫਾਨ ਦੀ ਦਾਸਤਾਨ ਹੈ। ਘਰੇਲੂ ਝਗੜੇ, ਨਸ਼ੇ ਦੀ ਆਦਤ ਅਤੇ ਹਿੰਸਾ ਨੇ ਰਿਸ਼ਤੇ ਵਿੱਚ ਜ਼ਹਿਰ ਘੋਲ ਦਿੱਤਾ। ਇਸ ਜ਼ਹਿਰ ਨੇ ਭਰੋਸੇ ਨੂੰ ਤੋੜਿਆ ਤੇ ਬਾਹਰਲੇ ਰਿਸ਼ਤਿਆਂ ਲਈ ਦਰਵਾਜ਼ੇ ਖੋਲ੍ਹੇ। ਜਦੋਂ ਪਿਆਰ, ਆਦਰ, ਸਤਿਕਾਰ ਖਤਮ ਹੋ ਜਾਂਦੇ ਹਨ ਤਾਂ ਘਰ ਇੱਕ ਸੁਰੱਖਿਅਤ ਥਾਂ ਦੀ ਬਜਾਏ ਜੰਗ ਦਾ ਜੋ ਮੈਦਾਨ ਬਣ ਜਾਂਦਾ ਹੈ ਅਤੇ ਇਸੇ ਮੈਦਾਨ ਵਿੱਚ ਸਭ ਤੋਂ ਵੱਡੇ ਜੁਰਮ ਜੰਮਦੇ ਨੇ, ਜੋ ਕਿ ਪਲਦੇ ਨੇ। ਪਰ ਸੱਚ ਇਹ ਹੈ ਕਿ ਅਜਿਹੇ ਹਾਲਾਤਾਂ ਵਿੱਚ ਹਮੇਸ਼ਾ ਇੱਕ ਹੋਰ ਰਾਹ ਹੁੰਦਾ ਹੈ। ਹਿੰਸਾ ਦਾ ਜਵਾਬ ਹਿੰਸਾ ਨਹੀਂ ਹੋ ਸਕਦਾ। ਪੀੜਤ ਜੀਵਨ ਸਾਥੀ, ਪਰਿਵਾਰ, ਦੋਸਤਾਂ ਜਾਂ ਕਾਨੂੰਨੀ ਸਹਾਇਤਾ ਲੈ ਸਕਦੇ ਨੇ। ਘਰੇਲੂ ਹਿੰਸਾ ਵਿਰੁੱਧ ਹੈਲਪਲਾਈਨ, ਔਰਤਾਂ ਲਈ ਸੁਰੱਖਿਅਤ ਘਰ ਅਤੇ ਕਾਉਂਸਲਿੰਗ ਜੋ ਸੇਵਾਵਾਂ ਨੇ ਉਹ ਮੌਜੂਦ ਨੇ, ਜਿਹੜੀਆਂ ਲੋਕਾਂ ਨੂੰ ਨਿਰਾਸ਼ਾ ਤੋਂ ਬਾਹਰ ਕੱਢ ਸਕਦੀਆਂ ਨੇ। ਇਹ ਘਟਨਾ ਇੱਕ ਸਖਤ ਚੇਤਾਵਨੀ ਹੈ ਕਿ ਸਮੱਸਿਆ ਨੂੰ ਲੁਕਾਉਣ ਨਾਲ ਉਹ ਗਾਇਬ ਨਹੀਂ ਹੁੰਦੀਆਂ, ਉਹ ਖਤਰਨਾਕ ਰੂਪ ਧਾਰ ਲੈਂਦੀਆਂ ਨੇ। ਖੁੱਲ੍ਹੀ ਗੱਲਬਾਤ, ਸਮੇਂ ਤੇ ਸਹਾਇਤਾ ਅਤੇ ਕਾਨੂੰਨੀ ਮਾਰਗ ਅਪਣਾਉਣਾ ਹੀ ਅਜਿਹੇ ਅੰਤਾਂ ਤੋਂ ਬਚਣ ਦਾ ਇਕੱਲਾ ਰਸਤਾ ਹੈ।